ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਕਿਸਾਨ ਵੀਰਾਂ ਲਈ ਖਾਸ ਵੀਡੀਓ ਲੈ ਕੇ ਆ ਗਏ, ਵੀਡੀਓ ਨੂੰ ਪੂਰੀ ਦੇਖ ਲਿਓ। ਕਿਸਾਨ ਵੀਰਾਂ ਲਈ ਪੰਜਾਹ ਪਰਸੈਂਟ ਤੋਂ ਲੈ ਕੇ ਅੱਸੀ ਪਰਸੈਂਟ ਤੱਕ ਸਬਸਿਡੀ ਆ ਗਈ ਖੇਤੀਬਾੜੀ ਦੇ ਸੰਦਾਂ ਤੇ। ਬਾਕੀ ਸਾਰੀ ਬਾਈ ਜੀ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ। ਹਾਂਜੀ, ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਕਿਸਾਨ ਵੀਰਾਂ ਲਈ ਖਾਸ ਵੀਡੀਓ ਲੈ ਕੇ ਆ ਗਏ। ਕਿਸਾਨ ਵੀਰਾਂ ਲਈ ਸ਼ਹਿਰ ਨਾਭੇ ਦੇ ਵਿੱਚ ਪਹੁੰਚੇ ਹਾਂ, ਜੋ ਕਿ ਕਿਸਾਨ ਵੀਰਾਂ ਨੂੰ ਸੰਦਾਂ ਦੀ, ਖੇਤੀਬਾੜੀ ਦੇ ਸੰਬੰਧਿਤ ਸੰਦਾਂ ਦੀ ਲੋੜ ਹੁੰਦੀ ਆ। ਅੱਜ ਬਾਈ ਜੀ ਨਾਲ ਤੁਹਾਨੂੰ ਮਿਲਾਉਣ ਲੱਗਿਆ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ ਬਾਈ ਜੀ, ਦੱਸਿਓ ਵੀਰਾਂ ਨੂੰ ਆਪਣੀ ਜੋ ਵੀ ਡਿਟੇਲ ਆਪਣੇ ਸੰਦਾਂ ਖੇਤੀਬਾੜੀ ਦੇ ਲਈ।
ਵੀਰ ਜੀ, ਆਪਣੇ ਐਗਰੀ ਜ਼ੋਨ ਦੀ ਨਾਭੇ ਡੀਲਰਸ਼ਿਪ ਆ ਢੀਂਡਸਾ ਫਾਰਮ ਸੋਲੂਸ਼ਨ, ਗ੍ਰਿਡ ਚੌਕ ਨੇੜੇ।
ਜੀ। ਜੀ।
ਪਹਿਲੀ ਗੱਲ ਤਾਂ ਆ ਵੀ ਗਵਰਨਮੈਂਟ ਨੇ, ਸਰਕਾਰ ਨੇ ਐਪਲੀਕੇਸ਼ਨ, ਸਰਕਾਰ ਨੇ ਪਹਿਲਾਂ ਜ਼ਮੀਂਦਾਰਾਂ ਨੂੰ ਸਬਸਿਡੀ ਦੀ ਅਪਲਾਈ ਕਰਵਾਈਆਂ ਤੀਆਂ।
ਜੀ।
ਹੁਣ ਗਵਰਨਮੈਂਟ ਨੇ ਸੈਂਕਸ਼ਨ ਲੈਟਰ ਕੱਢ ਦਿੱਤੇ, ਜਿਨ੍ਹਾਂ ਦੀ ਤਰੀਕ ਸੋਲਾਂ ਤਰੀਕ ਵੀ ਆ ਤੇ ਸਤਾਈ ਤਰੀਕ ਵੀ ਲਾਸਟ ਡੇਟ ਆ।
ਜੀ। ਜੀ। ਜੀ।
ਇਹਦੇ ਉੱਪਰ ਪੰਜਾਹ ਪਰਸੈਂਟ ਤੋਂ ਲੈ ਕੇ ਅੱਸੀ ਪਰਸੈਂਟ ਤੱਕ ਜ਼ਮੀਂਦਾਰਾਂ ਨੂੰ ਸਬਸਿਡੀ ਦਿੱਤੀ ਜਾਂਦੀ ਹੈ।
ਲੈ ਵੀ ਕਿਸਾਨ ਵੀਰੋ, ਸੁਣ ਲਓ, ਪੰਜਾਹ ਤੋਂ ਲੈ ਕੇ ਅੱਸੀ ਪਰਸੈਂਟ ਤੱਕ ਸਰਕਾਰ ਸਬਸਿਡੀ ਦੇ ਰਹੀ ਆ। ਬਾਕੀ ਬਾਈ ਜੀ ਤੁਹਾਨੂੰ ਸਾਰੀ ਡਿਟੇਲ 'ਚ ਦੱਸਣਗੇ ਜਾਣਕਾਰੀ। ਹਾਂਜੀ, ਅੱਗੇ ਜੀ, ਕਿਹੜੇ ਕਿਹੜੇ ਸੰਦਾਂ ਦੇ ਕੀ ਗੱਲਬਾਤ ਹੈ ਜੀ?
ਤੇ ਸੁਪਰ ਸੀਡਰ, ਬੇਲਰ, ਰੈਕ, ਟਰੈਕਟਰ।
ਜੀ। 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 ਜੀ।
ਠੀਕ ਹੈ ਜੀ। ਜੋ ਆਪਾਂ ਇੱਕ ਚੀਜ਼ ਹੋਰ ਵੀ ਲੈ ਸਕਦੇ ਹਾਂ, ਜ਼ੀਰੋ ਡਰਿਲ ਲੈ ਸਕਦੇ ਆ।
ਜੀ।
ਉਹ ਚੀਜ਼ਾਂ ਦੇ ਉੱਪਰ ਤੀਹ ਲੱਖ ਰੁਪਏ ਦੇ ਸੰਦ ਲੈ ਕੇ ਚੌਵੀ ਲੱਖ ਰੁਪਏ ਸਬਸਿਡੀ ਦੇ ਰਹੀ ਹੈ ਸਰਕਾਰ।
ਜੀ।
ਬੈਂਕ ਰਾਹੀਂ ਦੇ ਰਹੀ ਆ, ਬੈਂਕ ਰਾਹੀਂ।
ਠੀਕ। ਹਾਂਜੀ ਸਰ, ਦੱਸਿਓ ਕਿਸਾਨ ਵੀਰਾਂ ਲਈ ਕੀ ਫੈਸਿਲਿਟੀ ਲੈ ਕੇ ਆਏ ਹੋ ਜੀ?
ਵੀਰ ਜੀ, ਐਗਰੀ ਜ਼ੋਨ ਕੰਪਨੀ ਜ਼ਮੀਂਦਾਰਾਂ ਨੂੰ ਦੋ ਸਾਲ ਦੀ ਗਾਰੰਟੀ ਖੇਤ ਦੇ ਵਿੱਚ ਦੇ ਰਹੀ ਆ, ਵੀ ਜ਼ਮੀਂਦਾਰ ਫੋਨ ਕਰੇ, ਸਾਡੀ ਗੱਡੀ ਦੇ ਵਿੱਚ ਸਾਰਾ ਸਮਾਨ ਸੁਪਰ ਸੀਡਰ ਦਾ ਗੱਡੀ ਦੇ ਵਿੱਚ ਪੂਰਾ ਹੁੰਦਾ।
ਜੀ। ਜੀ। ਜੀ।
ਵੀ ਜ਼ਮੀਂਦਾਰ ਇਹ ਨਾ ਕਹੇ ਵੀ ਆਹ ਚੀਜ਼ ਟੁੱਟ ਗਈ ਮੇਰੀ ਜਾਂ ਕੁਝ ਵੀ।
ਜੀ।
ਅਸੀਂ ਉਹ ਜਿਵੇਂ ਸਮਾਨ ਖੋਲਦੇ ਆ, ਉਹਨੂੰ ਨਵਾਂ ਸਮਾਨ ਦੇ ਦਿੰਦੇ ਆ, ਉਹ ਇਹ ਟੁੱਟਿਆ ਹੋਇਆ ਸਮਾਨ ਹੁੰਦਾ ਗੱਡੀ ਧਰ ਲੈਂਦੇ ਆ।
ਜੀ।
ਇਹ ਵੀ ਦੋ ਸਾਲ ਦੀ ਕੰਪਨੀ ਪਹਿਲੇ ਨੰਬਰ ਤੇ, ਵਰਲਡ ਤੇ ਪਹਿਲੇ ਨੰਬਰ ਤੇ ਆ ਚੁੱਕੀ ਜੀ।
ਜੀ ਸਰ।
ਇਹ ਕੰਪਨੀ ਦੀ ਕਾਪੀ ਤਾਂ ਕੋਈ ਕਰ ਸਕਦਾ, ਠੀਕ ਆ, ਇਹਦੀ ਰੀਸ ਨਹੀਂ ਕਰ ਸਕਦਾ।
ਜੀ। ਜੀ ਸਰ।
ਸਾਡੇ ਐਮਡੀ ਸਾਹਿਬ ਕਈ ਵਾਰ ਚੋਰੀ ਤੋਂ ਨਾ ਕੋਈ ਚੀਜ਼ ਦੇਖਦੇ ਨੇ ਵੀ ਆਹ ਚੀਜ਼ ਦਾ ਨਟ ਢਿੱਲਾ ਤਾਂ ਨਹੀਂ ਹੈਗਾ, ਜਿਵੇਂ ਨਟ ਨੇ ਕੋਈ ਵੀ ਚੀਜ਼ ਆ, ਤਾਂ ਕੱਲੀ ਕੱਲੀ ਚੀਜ਼ ਆ, ਕੱਲੇ ਕੱਲੇ ਬੰਦੇ ਚੈੱਕ, ਜਿਵੇਂ ਆਹ ਪਾਈਪ ਨੇ ਜਾਂ ਪੋਰ ਨੇ, ਇਹ ਕੱਲੇ ਕੱਲੇ ਬੰਦੇ ਦੀ ਇੱਕ ਰਿਪੋਰਟ ਬਣਦੀ ਆ।
ਜੀ। ਜੀ। ਜੀ ਸਰ। ਜੀ। ਜੀ।
ਜੇ ਕੋਈ ਪੋਰਾਂ ਦੀ ਜ਼ਮੀਂਦਾਰ ਨੂੰ ਕਹੇ ਕੋਈ ਸ਼ਿਕਾਇਤ ਆ ਗਈ ਤਾਂ ਉਹ ਬੰਦੇ ਨੂੰ ਫੋਨ ਕਰਿਆ ਜਾਊ, ਬਾਈ ਤੇਰੇ ਪੋਰ ਢਿੱਲੇ ਕਿਉਂ ਤੇ।
ਜੀ ਸਰ।
ਪੇਂਟ ਪਾਊਡਰ ਪੇਂਟ ਆ।
ਜੀ।
ਆਪਣਾ ਸੁਪਰ ਸੱਤ ਫੁੱਟਾ ਵੀ ਆ ਰਿਹਾ, ਅੱਠ ਫੁੱਟਾ ਵੀ ਆ ਰਿਹਾ, ਨੌਂ ਫੁੱਟਾ ਵੀ ਆ ਰਿਹਾ।
ਜੀ ਸਰ।
ਤੇ ਕੈਪਟਨ ਮਾਡਲ 'ਚ ਵੀ ਆ ਰਿਹਾ।
ਜੀ।
ਇਹ ਪਲਾਂਟਰੀ ਗੇਅਰ 'ਚ ਵੀ ਆ ਰਿਹਾ।
ਜੀ ਸਰ।
ਜਿਵੇਂ ਜ਼ਮੀਂਦਾਰ ਨੇ ਕੋਈ ਵੀ ਕਿਸੇ ਚੀਜ਼ ਲੈਣੀ ਆ, ਟਰੈਕਟਰ ਵੱਡੇ ਨੌਂ ਫੁੱਟਾ ਵੀ ਲੈ ਸਕਦਾ।
ਜੀ।
ਉਹ ਜ਼ਮੀਂਦਾਰ ਤੇ ਡਿਪੈਂਡ ਕਰਦਾ। ਕਿ ਕਿਸਾਨ ਭਰਾਵਾਂ ਵੀਰਾਂ ਨੂੰ ਇੱਕ ਇਹ ਵੀ ਬੇਨਤੀ ਆ ਵੀ ਜਿਵੇਂ ਸਬਸਿਡੀ ਇੱਕ ਲੱਖ ਵੀਹ ਹਜ਼ਾਰ ਰੁਪਏ ਸਰਕਾਰ ਦੇ ਰਹੀ ਆ, ਬਾਕੀ ਇਹਦੀ ਅਮਾਉਂਟ ਆ ਜ਼ਮੀਂਦਾਰ ਕੋਲੇ ਨਹੀਂ ਹੋ ਰਹੀ, ਉਹ ਵੀ ਬੈਂਕ ਆਧਾਰ ਕਾਰਡ ਔਰ ਪੈਨ ਕਾਰਡ ਦੇ ਉੱਪਰ ਲੋਨ ਕਰ ਰਹੀ ਆ।
ਜੀ। ਜੀ।
ਤਿੰਨ ਸਾਲ ਦਾ ਕਰਾਉਣਾ ਤਿੰਨ ਸਾਲ ਦਾ ਕਰਾ ਲਓ, ਦੋ ਸਾਲ ਦਾ ਕਰਾਉਣਾ ਦੋ ਸਾਲ ਦਾ ਕਰਾ ਲਓ, ਇੱਕ ਸਾਲ ਦਾ ਕਰਾਉਣਾ ਇੱਕ ਸਾਲ ਦਾ ਕਰਾ ਲਓ, ਛੇ ਮਹੀਨੇ ਦਾ ਕਰਾਉਣਾ ਛੇ ਮਹੀਨੇ ਦਾ ਕਰਾ ਲਓ।
ਜਿਵੇਂ ਆਪਾਂ ਨੂੰ ਐਂ ਦਾ ਵੀ ਹੁਣ ਨੌਵਾਂ ਮਹੀਨਾ ਚੱਲਦਾ ਜੀ ਜਾਂ ਅੱਠਵਾਂ ਚੱਲਦਾ ਜੀ, ਵੀ ਆਪਾਂ ਨੂੰ ਗਿਆਰਾਂ ਮਹੀਨੇ ਪੇਮੈਂਟ ਆਊਗੀ, ਤਾਂ ਆਪਾਂ ਜਿਹੜੀ ਬਾਕੀ ਪੇਮੈਂਟ ਆ ਉਹਦਾ ਲੋਨ ਵੀ ਕਰਵਾ ਸਕਦੇ ਹਾਂ।
ਠੀਕ ਆ, ਤੇ ਆਪਣਾ ਐਡਰੈਸ ਦੱਸਿਓ ਸਾਰਾ ਸਰ ਆਪਣਾ।
ਆਪਣਾ ਐਡਰੈਸ ਹੈਗਾ ਗ੍ਰਿਡ ਚੌਂਕ ਨੇੜੇ, ਸਾਹਮਣੇ ਪੈਟਰੋਲ ਪੰਪ ਆ, ਢੀਂਡਸਾ farm solution Nabha.
ਜੀ ਜੀ। Phone number ਜੀ?
ਅਠਾਨਵੇਂ ਇੱਕ ਸੌ ਉਣੰਜਾ ਛੱਬੀ ਅੱਠ ਸੌ ਪੱਚੀ।
ਜੀ। ਠੀਕ ਆ, ਸਾਰੇ ਤਰ੍ਹਾਂ ਦੇ ਲੋਨ ਤੁਸੀਂ ਅਵੇਲੇਬਲ ਕਰਵਾ ਦੋਗੇ?
ਅਸੀਂ ਅਸੀਂ ਆਪ ਕਰਵਾ ਕੇ ਦੇ ਰਹੇ ਹਾਂ ਲੋਨ। ਇਹ ਨੀ ਵੀ ਜ਼ਮੀਂਦਾਰ ਨੂੰ ਕੋਈ ਬੈਂਕਾਂ ਦੇ ਵਿੱਚ ਗੇੜੇ ਕੱਢ ਰਿਹਾ ਜੀ, ਉਹਦੇ ਨਾਲ ਗੱਲਬਾਤ ਨਹੀਂ ਹੋ ਰਹੀ, ਸਾਡੀ ਜ਼ਿੰਮੇਵਾਰੀ ਹੈ ਲੋਨ ਕਰਵਾਉਣ ਦੀ।
ਠੀਕ ਆ ਸਰ, ਬਸ ਆਧਾਰ ਕਾਰਡ, ਪੈਨ ਕਾਰਡ ਲਿਓ ਹਨਾ?
ਹਾਂ, ਆਧਾਰ ਕਾਰਡ, ਪੈਨ ਕਾਰਡ ਲਿਆਉਣ ਜੀ, ਬਸ CIBIL check CIBIL score check ਕਰਕੇ।
ਜੀ। ਹਾਂਜੀ ਸਰ।
ਕਿਸਾਨ ਭਰਾਵਾਂ ਨੂੰ ਲੋਨ ਦੇ ਬਾਰੇ ਵੈਰਾਈਟੀ ਮੈਂ ਇੱਕ ਹੋਰ ਦੱਸ ਰਿਹਾ ਵੀਰ ਜੀ।
ਜੀ ਜੀ
ਜਿਵੇਂ ਬੇਲਰ ਆ, ਆਪਾਂ ਨੂੰ ਆਉਣ ਵਾਲੇ ਟਾਈਮ ਤੇ ਸਰਕਾਰ ਪਰਾਲੀ ਨੂੰ ਅੱਗ ਨਹੀਂ ਲਾਉਣ ਦੇ ਰਹੀ।
ਜੀ।
ਬੇਲਰ ਦੇ ਉੱਪਰ ਨੱਬੇ ਪਰਸੈਂਟ ਸਰਕਾਰ ਵੱਲੋਂ ਬੈਂਕ ਦੇ ਵਿੱਚੋਂ ਲੋਨ ਦੇ ਲੋਨ ਹੋ ਰਿਹਾ ਜੀ ਨੱਬੇ ਪਰਸੈਂਟ।
ਜੀ ਸਰ।
ਜੇ ਇੱਕ ਲੱਖ ਰੁਪਏ ਚੀਜ਼ ਆ ਤਾਂ ਦਸ ਹਜ਼ਾਰ ਰੁਪਏ ਜ਼ਮੀਂਦਾਰ ਨੇ ਦੇਣਾ, ਕੁੱਲ ਦਸ ਹਜ਼ਾਰ ਰੁਪਏ।
ਜੀ ਸਰ।
ਜਿੰਨੇ ਦਾ ਬੇਲਰ ਆ, ਬਾਕੀ ਉਹਦਾ ਨੱਬੇ ਪਰਸੈਂਟ ਲੋਨ ਹੋ ਜਾਊਗਾ।
ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਇਹਦੇ ਉੱਪਰ ਪੰਜਾਹ ਪਰਸੈਂਟ ਤੋਂ ਲੈ ਕੇ ਅੱਸੀ ਪਰਸੈਂਟ ਤੱਕ ਸਬਸਿਡੀ ਆ।
ਜੀ।
ਜਿੱਦੇ ਥੋੜੀ ਸਬਸਿਡੀ ਆ ਗਈ, ਉਹਦੇ ਲੋਨ ਦੇ ਵਿੱਚ ਐਡਜਸਟਮੈਂਟ ਹੋਊ।
ਠੀਕ ਹੈ ਜੀ।
ਤੇ ਬਾਕੀ ਸਾਡੀ ਗਾਰੰਟੀ ਇਹਦੇ ਬਾਰੇ ਵੀ ਸਾਡੀ ਜੋ ਵੀ ਹੈਗੀ ਆ, ਅਸੀਂ ਨੇ ਇੱਕ ਗੱਡੀ ਦੇ ਵਿੱਚ ਵਰਕਸ਼ਾਪ ਫਿੱਟ ਕਰਤੀ ਜੀ ਗੱਡੀ ਦੇ ਵਿੱਚ, ਜਿਹਦੇ ਵਿੱਚ ਖਰਾਦ ਮਸ਼ੀਨ ਆ, ਜਨਰੇਟਰ ਆ, ਜੋ ਵੀ ਜ਼ਮੀਂਦਾਰ ਨੂੰ ਇਹ ਨਹੀਂ ਵੀ ਵੈਲਡਿੰਗ ਕਰਾਓ ਉਸ ਵਰਕਸ਼ਾਪ ਚੱਲੋ ਜੀ, ਉਹ ਨਹੀਂ ਆ, ਉਹ ਸਾਡੀ ਗੱਡੀ ਦੇ ਵਿੱਚ ਵਰਕਸ਼ਾਪ ਫਿੱਟ ਸੈੱਟ ਕਰਤੀ।
ਜੀ ਜੀ ਜੀ
ਆਉਣ ਵਾਲੇ ਟਾਈਮ ਤੇ ਹੋਰ ਕੰਪਨੀ ਨਕਲ ਸਾਡੀ ਕਰ ਸਕਦੇ ਆ, ਤਿਆਰ ਕਰ ਜਾਂਦੇ ਆ, ਪਰ ਅੱਜ ਪਹਿਲੇ ਨੰਬਰ ਤੇ ਐਗਰੀ ਜ਼ੋਨ ਆ ਸੇਲ ਕਰਨ ਦੇ ਵਿੱਚ ਵੀ, ਸਰਵਿਸ ਦੇਣ ਦੇ ਵਿੱਚ ਵੀ।
ਜੀ ਜੀ।
ਬਾਕੀ ਸਾਰੀਆਂ ਕੰਪਨੀਆਂ ਨੂੰ ਇਸ ਟਾਈਮ ਐਗਰੀ ਜ਼ੋਨ ਨੇ ਬਿਪਤਾ ਪਾਈ ਪਈ ਆ।
ਜੀ।
ਹੁਣ ਤੱਕ ਮੇਰੇ ਕੋਲੇ ਬਵੰਜਾ ਤੋਂ ਲੈ ਕੇ ਸੱਠ ਪੀਸਾਂ ਤੱਕ ਮੇਰੇ ਕੋਲ ਬੁਕਿੰਗ ਆ ਜੀ, ਜਿਹਦੇ ਹੁਣ ਸੈਕਸ਼ਨ ਲੈਟਰ ਪਾਸ ਹੋ ਰਹੀ ਕਰ ਰਹੀ ਹੈ ਸਰਕਾਰ।
ਜੀ। ਜੀ।
ਜ਼ਮੀਂਦਾਰ ਨੂੰ ਇਹ ਆ ਵੀ ਮੈਨੂੰ ਆਉਣ ਵਾਲੇ ਟਾਈਮ ਤੇ ਨਾ ਸੁਪਰੀਟਰ ਮਿਲਿਆ, ਮੈਂ ਪਹਿਲੇ ਬੁਕਿੰਗ ਕਰਾਇਆ। ਮੈਂ ਬਵੰਜਾ ਤੋਂ ਤਰਵੰਜਾ ਪੀਸ ਮੇਰੇ ਕੋਲ ਬੁੱਕ ਨੇ, ਤੁਸੀਂ ਕਾਪੀ ਦਿਖਾ ਦਿੰਦਾ ਮੈਂ ਤੁਹਾਨੂੰ ਵੀ।
ਜੀ ਸਰ। ਜੀ
ਕਈ ਵਾਰ ਜ਼ਮੀਂਦਾਰ ਕਹਿੰਦੇ ਨੇ ਵੀ ਸਾਨੂੰ ਉਹ ਕਹਿ ਰਹੇ ਨੇ, ਆਪਣੇ ਬਵੰਜਾ ਤਰਵੰਜਾ ਪੀਸ ਆ ਇਹ ਟਾਈਮ ਬੁਕਿੰਗ ਆ, ਜਿਹਦੇ ਵਿੱਚ ਹੁਣ ਤੱਕ ਆਪਾਂ ਬੱਤੀ ਤੇਤੀ ਪੀਸਾਂ ਦੀ ਪੇਮੈਂਟ ਆ ਸੌ ਮੰਗਲਵਾਰ ਤੱਕ ਹੋ ਜਾਣੀ ਆ।
ਜੀ ਸਰ। ਜੀ ਸਰ।
ਜ਼ਮੀਂਦਾਰਾਂ ਨੂੰ ਬਹੁਤ ਵਧੀਆ ਐਗਰੀ ਜ਼ੋਨ ਦੇ ਉੱਪਰ ਦੋ ਸਾਲ ਦੇ ਵਿੱਚ ਵਿਸ਼ਵਾਸ ਬਣ ਗਿਆ।
ਜੀ।
ਹੁਣ ਤਾਂ ਜ਼ਮੀਂਦਾਰ ਆਪ ਵੀ ਕਹਿਣ ਲੱਗ ਗਿਆ ਵੀ ਐਗਰੀ ਜ਼ੋਨ ਵਾਕਈ ਖੇਤ ਦੇ ਵਿੱਚ ਗਾਰੰਟੀ ਦੇ ਰਿਹਾ।
ਠੀਕ।
ਸਾਰੇ ਕਿਸਾਨ ਭਰਾਵਾਂ ਨੂੰ ਮੈਂ ਬੇਨਤੀ ਕਰਦਾ ਵੀ ਇੱਕ ਵਾਰ ਮੈਨੂੰ ਮਿਲ ਕੇ ਜ਼ਰੂਰ ਜਾਓ ਤੇ ਮੇਰੇ ਤੋਂ ਜੋ ਵੀ ਸਰਕਾਰ ਦੀਆਂ ਸਕੀਮਾਂ ਨੇ, ਮੈਂ ਤੁਹਾਨੂੰ free of cost application apply ਕਰਾਉਂਗਾ ਔਰ ਫ੍ਰੀ ਆਫ ਕਾਸਟ ਨੂੰ ਦੱਸੂਗਾ ਵੀ, ਉਹਦੀ ਦੱਸਣ ਦੀ ਕੋਈ ਫੀਸ ਨਹੀਂ ਲੈ ਰਹੇ ਅਸੀਂ।
ਜੀ।
ਬਾਈ ਕਈ ਵਾਰ ਲੋਕ ਗੁੰਮਰਾਹ ਕਰ ਰਹੇ ਨੇ, ਤੁਹਾਡੀ ਸਬਸਿਡੀ ਇੱਕ ਨਾ ਆਜੂ, ਇੱਕ ਨਾ ਆਜੂ, ਬਿਲਕੁਲ ਕਿਸੇ ਗੁੰਮਰਾਹ ਦੇ ਚੱਕਰਾਂ 'ਚ ਬਿਲਕੁਲ ਨਾ ਪਿਓ।
ਜੀ।
ਮੈਂ ਇੱਕ ਕਿਸਾਨ ਭਰਾਵਾਂ ਦੀ ਬੇਨਤੀ ਕਰਨਾ ਚਾਹੁੰਦਾ, ਸਾਡੇ ਨਾਭੇ ਡੀਲਰਸ਼ਿਪ ਆ, ਇੱਕ ਵਾਰ ਸਾਨੂੰ ਜ਼ਰੂਰ ਆ ਕੇ ਮਿਲ ਕੇ ਜਾਓ।
ਜੀ। ਠੀਕ ਹੈ।
ਠੀਕ ਆ। ਇਹ ਆਪਣੇ ਐਗਰੀ ਜ਼ੋਨ ਦਾ ਇੱਕ ਲੇਜ਼ਰ ਲੈਵਲ ਆ ਰਿਹਾ, ਠੀਕ ਹੈ, ਇਹਦੇ ਉੱਪਰ ਵੀ ਸਬਸਿਡੀ ਹੈ ਜੀ।
ਹਾਂਜੀ। ਜੀ
ਪਿਛਲੀ ਵਾਰੀ ਸਰਕਾਰ ਨੇ ਇੱਕ ਲੱਖ ਅੱਠ ਹਜ਼ਾਰ ਸਬਸਿਡੀ ਦਿੱਤੀ, ਜਿਹਦਾ ਰੇਟ ਦੋ ਲੱਖ ਸੱਠ ਹਜ਼ਾਰ ਤੋਂ ਲੈ ਕੇ ਦੋ ਲੱਖ ਸੱਤਰ ਹਜ਼ਾਰ ਤੱਕ ਰੇਟ ਹੁੰਦਾ ਜੀ। ਇਹਦੇ ਵੀ ਸਿਸਟਮ ਵੀ ਦੋ ਸਾਲ ਦੀ ਗਾਰੰਟੀ ਦੇ ਰਹੇ ਜੀ ਅਸੀਂ, ਖੇਤ ਦੇ ਵਿੱਚ ਦੇ ਰਹੇ ਹਾਂ।
ਜੀ। ਠੀਕ।
ਦੂਜਾ ਜੀ ਆਪਣਾ ਸੁਪਰ ਸੀਡਰ ਆ ਰਿਹਾ, ਇਹ ਅੰਦਰ ਵੀ ਦਿਖਾ ਦਿੰਦਾ ਤੁਹਾਨੂੰ ਮੈਂ।
ਜੀ। ਜੀ। ਇਹਦੇ ਸਬਸਿਡੀ ਕਿੰਨੀ ਹੈ ਜੀ?
ਤੇ ਇਹਦੇ ਉੱਪਰ ਅੱਸੀ ਤੋਂ ਪੰਜਾਹ ਪਰਸੈਂਟ ਜੀ। ਇੱਕ ਆਪਣਾ ਬੇਲਰ ਆ ਰਿਹਾ ਜੀ,
ਜੀ।
ਕਿਸਾਨਾਂ ਨੂੰ ਹਾਜ਼ਰ ਮਿਲੂਗਾ ਜੀ।
ਜੀ।
ਆਪਣਾ ਸੁਪਰ ਸੀਡਰ ਆ ਰਿਹਾ ਜੀ ਸੱਤ ਫੁੱਟਾ,
ਜੀ। ਇਹਦੇ ਸਬਸਿਡੀ?
ਇਹਤੇ ਪੰਜਾਹ ਤੋਂ ਅੱਸੀ ਪਰਸੈਂਟ ਸਬਸਿਡੀ ਹੈ ਜੀ।
ਜੀ।
ਇਹ ਆਪਣਾ ਅੱਠ ਫੁੱਟਾ ਸੁਪਰ ਸੀਡਰ ਹੈ ਜੀ, ਇਹਦੇ ਉੱਪਰ ਵੀ ਪੰਜਾਹ ਤੋਂ ਅੱਸੀ ਪਰਸੈਂਟ ਸਬਸਿਡੀ ਆ ਵੀਰ ਜੀ।
ਜੀ ਸਰ।
ਇਹ ਆਪਣਾ ਅੱਗੇ ਤੂੜੀ ਵਾਲਾ ਰੀਪਰ ਆ ਜੀ, ਇਹਦੇ ਉੱਪਰ ਵੀ ਸਰਕਾਰ ਨੇ ਹੁਣ ਐਪਲੀਕੇਸ਼ਨਾਂ ਮੰਗ ਲਈਆਂ, ਇਹਤੇ ਵੀ ਪੰਜਾਹ ਤੋਂ ਲੈ ਕੇ ਅੱਸੀ ਪਰਸੈਂਟ ਤੱਕ ਸਬਸਿਡੀ ਆ।
ਜੀ ਸਰ। ਜੀ।
ਕਿਸਾਨ ਭਰਾਵਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਮੈਂ ਫੇਰ ਦੁਬਾਰ ਤੋਂ ਵੀ ਕੋਈ ਵੀ ਸਬਸਿਡੀ ਦਾ ਸੰਦ ਲੈਣਾ ਹੋਵੇ, ਸਾਨੂੰ ਇੱਕ ਵਾਰ ਮਿਲਣ ਦਾ ਮੌਕਾ ਜ਼ਰੂਰ ਦਿਓ।
ਬਾਈ ਜੀ, ਜਿਹੜੀਆਂ ਆਹ ਫੋਟੋਆਂ ਲੱਗੀਆਂ ਨੇ, ਇਹ ਕਾਹਦੀਆਂ ਨੇ, ਕੀ ਲੈ ਕੇ ਗਏ ਨੇ ਬਾਈ ਜੀ? ਦੱਸਿਓ ਇਹਨਾਂ ਬਾਰੇ ਡਿਟੇਲ।
ਵੀਰ ਜੀ, ਜਦੋਂ ਜ਼ਮੀਂਦਾਰ ਕਸਟਮਰ ਦਾ ਜੀ ਆਪਣੇ ਕੋਲੇ ਆਉਂਦਾ, ਪੰਜਾਹ ਪਰਸੈਂਟ ਤੋਂ ਲੈ ਕੇ ਸੱਤਰ ਪਰਸੈਂਟ ਤੱਕ ਇੱਥੇ ਸੈਟੀਸਫਾਈ ਹੋ ਜਾਂਦਾ ਵੀ ਸਾਡਾ ਕੋਈ ਰਿਸ਼ਤੇਦਾਰ ਆ ਲੈ ਕੇ ਆ ਜੀ, ਕਹਿੰਦਾ ਵੀਰ ਜੀ ਉਹਨੂੰ ਫੋਨ ਕਰੋ ਵੀ ਸਾਡੀ ਕੋਈ ਗਾਰੰਟੀ ਵਾਰੰਟੀ ਖੇਤ ਦੇ ਵਿੱਚ ਦਿੱਤੀ ਆ, ਜੇ ਦਿੱਤੀ ਆ ਉਹਨਾਂ ਨੂੰ ਦਿੱਤੀ ਆ ਤਾਂ ਤੁਹਾਨੂੰ ਵੀ ਦੇਵਾਂਗੇ, ਤਾਂ ਲਿਓ, ਜੇ ਤੁਹਾਨੂੰ ਉਹ ਕਹਿਣਗੇ ਵੀ ਦਿੱਤੀ ਆ।
ਜੀ। ਜੀ। ਸਹੀ ਗੱਲ ਆ ਜੀ।
ਇਹ ਅੱਜ ਫੋਟੋ ਲਾਉਣ ਦਾ ਮਕਸਦ ਇਹੀ ਆ ਵੀ ਨਾਂ ਦੱਸਣ ਦੀ ਲੋੜ ਨਹੀਂ, ਫੋਟੋ ਨਾਲ ਚਿਹਰਾ ਜ਼ਮੀਂਦਾਰ ਬੈਠਾ ਸੀਟ ਤੇ ਆਪ ਦੇਖ ਲੈਂਦਾ। ਇਹ ਜਦੋਂ ਆਪਾਂ ਇੰਨੇ ਕਸਟਮਰ ਨੂੰ ਦਿੱਤਾ ਹੋਇਆ ਸਮਾਨ ਆ, ਠੀਕ ਹੈ ਜੀ। ਆਹ ਮੈਂ ਇਸ ਪਿੰਡ ਦੇ ਨੇ ਜੀ, ਆਹ ਬੇਹਨਗੜ੍ਹ ਦੇ ਨੇ ਜੀ, ਆਹ ਆਪਣੇ ਆਲੋਵਾਲ ਤੋਂ ਨੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਸਾਰੇ ਬੰਦਿਆਂ ਦੇ ਆਪਣੇ ਸਾਰਾ ਕੁਝ ਲਿਖ ਕੇ ਲਾਇਆ ਹੋਇਆ ਵੀ ਬੰਦਾ ਬੰਦਾ ਚਿਹਰੇ ਪੰਜਾਹ ਪਰਸੈਂਟ ਦਾ ਬੰਦਾ ਦੇਖ ਕੇ ਆਪ ਬਘੇਲ ਸਿੰਘ ਜਾਤੀ ਵਾਲਾ, ਬੜੇ ਮਸ਼ਹੂਰ ਨਾਮ ਨੇ ਜੀ ਇਹਨਾਂ ਦੇ, ਯਾਨੀ ਵਧੀਆ ਕਸਟਮਰ ਐਗਰੀ ਜ਼ੋਨ ਨਾਲ ਜੁੜੇ ਹੋਏ ਨੇ ਜੀ।
ਸਹੀ ਹੈ ਜੀ। ਜੀ। ਜੀ ਸਰ।
ਇਹ ਵੀਆਈਪੀ ਕਸਟਮਰ ਕਹਿ ਦਿੰਦੇ ਆਪਾਂ।
ਸਹੀ ਗੱਲ ਆ, ਸਹੀ ਗੱਲ ਆ। ਹਾਂਜੀ ਦੋਸਤੋ, ਧੰਨਵਾਦ ਵੀਡੀਓ ਦੇਖਣ ਵਾਸਤੇ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਸੇ ਤਰ੍ਹਾਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਫੋਲੋ ਕਰ ਲਓ ਜੀ।